ਆਮ ਆਦਮੀ ਪਾਰਟੀ ਸ਼ਰੇਆਮ ਬੱਚਿਆਂ ਨੂੰ ਯੂਜ਼ ਕਰ ਰਹੀ ਹੈ। ਮੈਂ ਤਾਂ ਕਹੂੰਗੀ ਗੈਂਗਸਟਰ ਬਣਾਉਣ ਵੱਲ ਵਧਾ ਰਹੀ ਉਹਨਾਂ ਨੂੰ। ਅੱਜ ਜੇ ਕਿਸੇ ਬੱਚੇ ਦਾ ਨੁਕਸਾਨ ਹੁੰਦਾ, ਸਿੱਧੀ ਸਿੱਧੀ ਆਮ ਆਦਮੀ ਪਾਰਟੀ ਹੋਊਗੀ। ਪਹਿਲਾਂ ਕਦੇ ਵੀ ਕਿਸੇ ਵੀ ਪਾਰਟੀ ਵਿੱਚ ਅਜਿਹਾ ਦੇਖਣ ਨੂੰ ਨਹੀਂ ਮਿਲਿਆ ਜਿੰਨੀ ਗੁੰਡਾਗਰਦੀ ਅੱਜ ਬਾਘੇ ਪੁਰਾਣੇ ਵਿੱਚ ਦੇਖਣ ਨੂੰ ਮਿਲੀ ਹੈ। 14 14, 15 15, 16 16 ਸਾਲ ਦੇ, ਜਿਨ੍ਹਾਂ ਦੀ ਉਮਰ ਹਜੇ ਸਕੂਲ ਜਾਣ ਦੀ ਹੈ, ਕਾਲਜ ਜਾਣ ਦੀ, ਉਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ, ਉਹ ਗੁੰਡਾ ਟਾਈਪ ਬੰਦੇ, ਉਹਨਾਂ ਨੂੰ ਇੰਨੇ ਖਤਰਨਾਕ ਹਥਿਆਰ, ਡਾਂਗਾਂ, ਟਕੂਆ ਤੇ ਹੋਰ ਹੀ ਬਹੁਤ ਮਾਰੂ ਹਥਿਆਰ ਉਹਨਾਂ ਦੇ ਕੋਲੇ, ਜਿਹੜਾ 200-250 ਮੁੰਡਾ ਉੱਥੇ ਖੜਾ ਹੋਇਆ, ਮੂੰਹ ਉਹਨਾਂ ਦੇ ਬੰਨੇ ਹੋਏ ਆ। ਪਹਿਲਾਂ ਸਵੇਰ ਦੇ ਉਹ ਮੁੰਡੇ ਅੰਦਰ ਸੀ, ਹੁਣ ਮੁੰਡੇ ਬਾਹਰ ਕੱਢੇ, ਸ਼ਰੇਆਮ ਲਲਕਾਰੇ ਮਾਰ ਰਹੇ ਆ, ਲਲਕਾਰੇ ਮਾਰ ਰਹੇ ਆ।
MC ਦੀਆਂ ਚੋਣਾਂ ਨੇ ਔਰ ਵਿਰੋਧੀ ਪਾਰਟੀਆਂ ਦੇ ਜਿੰਨੇ ਉਮੀਦਵਾਰ ਨੇ, ਉਹਨਾਂ ਦੀਆਂ ਫਾਈਲਾਂ ਨਹੀਂ ਫੜੀਆਂ ਗਈਆਂ ਹੈਗੀਆਂ, ਨਾ ਉਹਨਾਂ ਦੀਆਂ ਫਾਈਲਾਂ ਜਮ੍ਹਾਂ ਹੋਈਆਂ।
ਗੁੰਡਾ ਕੌਣ ਹੁੰਦਾ ਸਾਡੀਆਂ ਫਾਈਲਾਂ ਫੜਨ ਵਾਲੇ? ਪ੍ਰਸ਼ਾਸਨ ਫੜੇ ਜਿਹੜਾ ਫਾਈਲ ਫੜਨ ਵਾਲਾ ਸਾਡਾ। ਗੁੰਡਾ ਤਾਂ ਕੀ ਮਤਲਬ ਆ ਸਾਡਾ?
ਅਧਿਕਾਰੀ ਹੈ ਨਹੀਂ ਸੀ ਉੱਥੇ?
ਅਧਿਕਾਰੀ ਸੀਗੇ, ਅਧਿਕਾਰੀ ਪਾਸੇ ਹੋ ਕੇ ਬੁੜੀਆਂ ਨੂੰ ਅੰਦਰ ਵੜ ਕੇ।
ਬੋਲਿਆ ਨਹੀਂ ਤੁਸੀਂ ਅਧਿਕਾਰੀਆਂ ਨੂੰ, ਕਿਹਾ ਨਹੀਂਗਾ ਵੀ ਇਹ ਕਿਉਂ ਬਿਠਾਏ ਹੋ?
ਅਧਿਕਾਰੀਆਂ ਨੇ ਉਹ ਲੇਡੀਜ਼ ਬਾਹਰ ਨਿਕਲ ਆਈਆਂ, ਫਿਰ ਉਹ ਕਹਿੰਦੀਆਂ ਵੀ ਸਾਡੇ ਉੱਥੇ ਇੱਜ਼ਤਾਂ ਨੂੰ ਹੱਥ ਪਾਉਂਦੇ ਨੇ ਉਹ।
ਅੱਜ 3 ਦਿਨ ਹੋ ਗਏ, ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੈਂਡੀਡੇਟ ਦੀਆਂ ਨੋਮੀਨੇਸ਼ਨ ਫਾਈਲਾਂ ਲੈ ਕੇ ਪਰਸੋਂ ਸਾਰਾ ਦਿਨ ਬਲਾਕ ਦੇ ਵਿੱਚ ਸਾਡੇ ਬੰਦੇ ਰਹੇ। ਆਰਓ ਭੱਜ ਗਿਆ।
ਇਹ ਕੰਮ ਕੀਤੇ ਹੋਣ ਤੇ ਆਪਾਂ ਨੂੰ ਫਾਈਲਾਂ ਪਾੜਨ ਦੀ ਜ਼ਰੂਰਤ ਹੀ ਹੈ ਨਹੀਂਗੀ। ਆਪਾਂ ਸ਼ਰੇਆਮ ਕਹੀਏ, ਲੋਕਤੰਤਰ ਵਿੱਚ ਕੋਈ ਵੀ ਪਾਰਟੀ ਇਲੈਕਸ਼ਨ ਲੜ ਸਕਦੀ ਹੈ, ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ। ਫਿਰ ਐਂ ਕਰਨ, ਸਾਰਿਆਂ ਦੀਆਂ ਫਾਈਲਾਂ ਜਮ੍ਹਾਂ ਕਰਵਾ ਲੈਂਦੇ। ਇਹ ਤਾਂ ਲੋਕ ਫਤਵਾ ਸੀ, ਲੋਕਾਂ ਨੇ ਫਤਵਾ ਦੇਣਾ ਕਿਹਨੂੰ ਜਿਤਾਉਣਾ ਤੇ ਕਿਹਨੂੰ ਹਰਾਉਣਾ।
ਧਰਨਾ ਲਾਇਆ ਜੀ, ਸਾਡੇ ਕਾਗਜ਼ ਨਹੀਂ ਦਾਖਲ ਇਹਨਾਂ ਨੇ ਹੋਣ ਦਿੱਤੇ, ਨਾ ਬੀਜੇਪੀ ਦੇ, ਨਾ ਅਕਾਲੀ ਦਲ ਦੇ, ਨਾ ਕਾਂਗਰਸ ਦੇ। ਸਾਨੂੰ ਬਾਹਰ ਚ ਖੜਾ ਕੇ ਸਾਡੀਆਂ ਬੀਬੀਆਂ ਤਿੰਨ ਕੁ ਅੰਦਰ ਵਾੜ ਲਈਆਂ ਉਹਨਾਂ ਨੇ, ਉਹਨਾਂ ਨੂੰ 2 ਘੰਟੇ ਉੱਥੋਂ ਬਹਾ ਕੇ ਤੇ ਉਹਨਾਂ ਦੇ ਕਾਗਜ਼ ਨਹੀਂ ਭਰੇ।
ਕੀ ਕਹਿੰਦੇ ਜੀ?
ਹਾਂਜੀ?
ਕੀ ਕਹਿੰਦੇ?
ਕੀ ਕਹਿੰਦੇ, ਕਰਾਉਣੇ ਐਵੇਂ, ਬੁੜੀਆਂ ਨੂੰ ਉੱਥੇ ਬਾਹਰ ਬਹਾਈ ਰੱਖਿਆ।
15 ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ, 15 ਕੈਂਡੀਡੇਟ ਕਾਂਗਰਸ ਦੇ, ਬਾਹਰ ਖੜ ਕੇ। ਮੈਂ ਸਮਝਦਾ ਕਿ ਲੋਕਤੰਤਰ ਦਾ ਘਾਣ ਆ, ਲੋਕਾਂ ਦਾ ਹੱਕ ਜਿਹੜਾ ਵੋਟ ਪਾਉਣ ਦਾ ਖੋਹਿਆ ਗਿਆ। ਅਸੀਂ ਉਹਦੇ 'ਚ ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕੀਤੀ ਹੈ, ਹਾਈ ਕੋਰਟ 'ਚ ਅਸੀਂ ਗਏ ਆ। 6700 ਵੋਟ ਪਈ ਸੀ ਸ਼ਹਿਰ ਚੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ। ਅੱਜ 3 ਸਾਲ ਹੋ ਗਏ, 3 ਸਾਲਾਂ 'ਚ ਉਹਨੇ ਕੰਮ ਕੀਤੇ ਆ, ਤਾਂ ਹੁਣ ਤਾਂ 10,000 ਪੈਣੀ ਚਾਹੀਦੀ ਹੈ। ਕੀ ਡਰ ਆ ਉਹਨੂੰ? 15 ਉਹਨੇ ਆਪਦੇ ਕੈਂਡੀਡੇਟ ਜਿਤਾਉਣੇ, ਜੇ ਕੰਮ ਕੀਤੇ ਉਹ ਜਿੱਤ ਜਾਣਗੇ।
ਵੀ ਦੇਖੋ, ਲੋਕਤੰਤਰ ਦਾ ਸਾਡੇ ਬਾਘੇ ਪੁਰਾਣੇ ਚ ਘਾਣ ਕਰਤਾ ਸਾਡੇ ਐਮਐਲਏ ਨੇ। ਸਾਰਾ ਪ੍ਰਸ਼ਾਸਨ ਨਾਲ ਰਲਿਆ ਹੋਇਆ। ਸਾਡੇ ਸਾਰੇ ਕੈਂਡੀਡੇਟ ਆਏ, ਫਾਈਲਾਂ ਲੈ ਕੇ ਆਏ, ਵਧੀਆ ਆਪਦੇ ਲੈ ਕੇ ਲਾਈਨ 'ਚ ਲੱਗੇ। ਕਿਸੇ ਨੇ ਅੰਦਰ ਨਹੀਂ ਵੜਨ ਦਿੱਤਾ, ਬਾਹਰ ਹੀ ਨਹੀਂ ਖੁੱਲ੍ਹਦਾ, ਪ੍ਰਸ਼ਾਸਨ ਹੀ ਨਾਲ ਰਲਿਆ ਪਿਆ, ਪੁਲਿਸ ਸਾਰੀ ਨਾਲ ਰਲੀ ਪਈ ਹੈ।
ਦੋਸਤੋ, ਤੁਸੀਂ ਜੁੜੇ ਹੋਏ ਹੋ ਦੁਨੀਆ ਚੈਨਲ ਦੇ ਨਾਲ। ਅੱਜ ਅਸੀਂ ਬਾਘੇ ਪੁਰਾਣੇ ਆ, ਜਿੱਥੇ ਰੋਸ ਵਜੋਂ ਵਿਰੋਧੀ ਪਾਰਟੀਆਂ ਅਕਾਲੀ ਦਲ, ਕਾਂਗਰਸ, ਬੀਜੇਪੀ ਨੇ ਜਿਹੜਾ ਹੈਗਾ ਉਹ ਚੌਂਕ 'ਚ ਬੈਠੇ ਆਪਣਾ ਰੋਸ ਜ਼ਾਹਰ ਕਰ ਰਹੇ ਆ। MC ਦੀਆਂ ਚੋਣਾਂ ਨੇ ਔਰ ਵਿਰੋਧੀ ਪਾਰਟੀਆਂ ਦੇ ਜਿੰਨੇ ਉਮੀਦਵਾਰ ਨੇ ਉਹਨਾਂ ਦੀਆਂ ਫਾਈਲਾਂ ਨਹੀਂ ਫੜੀਆਂ ਗਈਆਂ ਹੈਗੀਆਂ, ਨਾ ਉਹਨਾਂ ਦੀਆਂ ਫਾਈਲਾਂ ਜਮ੍ਹਾਂ ਹੋਈਆਂ।
ਦੇਖੋ ਜੀ, ਜੇ ਇਹਨਾਂ ਨੇ ਕੰਮ ਕੀਤੇ ਹੁੰਦੇ, ਜਿਹੜੇ ਸਰਕਾਰ ਇਹਨਾਂ ਨੇ ਝੂਠ ਮਾਰ ਕੇ ਬਣਾਈ ਸੀ, ਲੋਕਾਂ ਦੇ ਸਾਹਮਣੇ ਸਾਰਾ ਕੁਝ ਆ ਗਿਆ। ਕਿਤੇ ਇਹਨਾਂ ਨੇ ਤਾਂ 1000 ਰੁਪਇਆ ਬੁੜੀਆਂ ਨੂੰ ਲਾਰਾ ਲਾਤਾ, ਬੀਬੀਆਂ ਨੂੰ ਲਾਤਾ, ਕਿਤੇ ਪੈਨਸ਼ਨ ਵਧਾਉਣ ਦਾ ਲਾਤਾ, ਕਿਤੇ ਇਹਨਾਂ ਡਿਵੈਲਪਮੈਂਟ ਦੀ ਕਰਤੀ। ਅੱਜ ਤੁਸੀਂ ਦੇਖੋ, ਲੋਕਤੰਤਰ ਦਾ ਸਾਡੇ ਬਾਘੇ ਪੁਰਾਣੇ ਚ ਘਾਣ ਕਰਤਾ ਸਾਡੇ ਐਮਐਲਏ ਨੇ। ਸਾਰਾ ਪ੍ਰਸ਼ਾਸਨ ਨਾਲ ਰਲਿਆ ਹੋਇਆ। ਸਾਡੇ ਸਾਰੇ ਕੈਂਡੀਡੇਟ ਆਏ, ਫਾਈਲਾਂ ਲੈ ਕੇ ਆਏ, ਵਧੀਆ ਆਪਦੇ ਲੈ ਕੇ ਲਾਈਨ 'ਚ ਲੱਗੇ, ਕਿਸੇ ਨੇ ਅੰਦਰ ਨਹੀਂ ਵੜਦਾ, ਬਾਹਰ ਹੀ ਖੁਦ ਪ੍ਰਸ਼ਾਸਨ ਹੀ ਨਾਲ ਰਲਿਆ ਪਿਆ, ਪੁਲਿਸ ਸਾਰੀ ਨਾਲ ਰਲੀ ਪਈ ਹੈ, ਜਿੰਨੇ ਵੀ ਸਰਕਾਰੀ ਅਹੁਦੇਦਾਰ, ਸਾਰਾ ਸਾਰਾ ਸਿਸਟਮ ਉਹਨਾਂ ਨਾਲ ਹੈ। ਇਸ ਟਾਈਮ ਤੇ ਅੱਜ ਜੋ ਸਾਡੇ ਨਾਲ ਇੱਥੇ ਕੀਤਾ ਗਿਆ, ਬਹੁਤ ਮਾੜਾ ਕੀਤਾ ਗਿਆ। ਐਮਐਲਏ ਨੂੰ ਅਸੀਂ ਕਿਹਾ ਵੀ ਜੇ ਤੂੰ ਇਲੈਕਸ਼ਨ ਕਰਾ, ਜੇ ਤੂੰ ਵਿਕਾਸ ਕੀਤਾ ਹੈ ਆਪਦੇ ਇਲਾਕੇ ਦੇ ਵਿੱਚ, ਜੇ ਸਰਕਾਰ ਨੇ ਕੋਈ ਵਿਕਾਸ ਕੀਤਾ ਹੈ, ਲੋਕਾਂ ਦੇ ਵਿੱਚ ਗਏ ਆ, ਤਾਂ ਅੱਜ ਇਲੈਕਸ਼ਨ ਕਰਾਓ, ਫਿਰ ਡਰ ਕੀ ਹੈ, ਕਿਸ ਚੀਜ਼ ਦਾ ਤੁਹਾਨੂੰ? ਜਿਹੜਾ ਜਿੱਤੂਗਾ ਆਪੇ ਜਿੱਤੂਗਾ, ਜਿਹਨੇ ਲੋਕਾਂ 'ਚ ਜਾਊਗਾ। ਅੱਜ ਡਰਦਿਆਂ ਮਾਰਿਆਂ ਨੇ ਅੱਜ ਦੇਖੋ ਗੁੰਡਾਗਰਦੀ ਕਰਕੇ ਅੱਜ ਨੰਗਾ ਨਾਚ ਖੇਡ ਕੇ ਇਸ ਧਰਤੀ ਤੇ, ਸਾਡੀ ਪਵਿੱਤਰ ਧਰਤੀ ਤੇ ਲੋਕਾਂ ਨੂੰ, ਸਾਡੇ ਭੈਣ ਭਰਾਵਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ। ਪ੍ਰਸ਼ਾਸਨ ਵੀ ਉਹਨਾਂ ਨਾਲ ਰਲਿਆ ਹੋਇਆ। ਬੀਬੀਆਂ ਸਾਡੀਆਂ ਉੱਥੇ ਵਿਚਾਰੀਆਂ ਖੜੀਆਂ ਨੂੰ ਸੁਬਾਹ ਦੇ ਲੱਗੇ ਆ ਲਾਈਨ 'ਚ 9 ਵਜੇ ਆ 3 ਵਜੇ ਤੱਕ। ਸਾਨੂੰ ਭਰੋਸਾ ਦਿੱਤਾ, ਪਹਿਲਾਂ ਐਸਐਚਓ ਤਹਿਸੀਲਦਾਰ ਨੇ ਭਰੋਸਾ ਦਿੱਤਾ, ਫਿਰ ਸਾਨੂੰ ਡੀਐਸਪੀ ਐਸਡੀਐਮ ਨੇ ਭਰੋਸਾ ਦਿੱਤਾ, ਫਿਰ ਐਸਪੀ ਸਾਹਿਬ ਨੇ ਭਰੋਸਾ ਦਿੱਤਾ, ਪਰ ਸਾਰਾ ਉਹਨਾਂ ਨਾਲ ਰਲਿਆ ਹੋਇਆ ਸੀ, ਜਾ ਕੇ ਬਾਹਰ ਡਾਲਿਆ। ਫਾਇਦਾ ਕੀ ਹੋਇਆ ਜੀ?
ਕੀ ਰੁਖ ਰਹੂਗਾ? ਅੱਜ 3 ਵੱਜ ਚੁੱਕੇ, ਅੱਜ ਲਾਸਟ ਦਿਨ ਸੀਗਾ। ਕਿਵੇਂ ਹੋ ਸਾਰੇ ਤੁਸੀਂ, ਕਿਵੇਂ ਦੇਖਦੇ ਹੋ ਅੱਗੇ ਕੀ ਆਪਣਾ ਹੋਊਗਾ ਸਾਰੀ ਰਣਨੀਤੀ?
ਅਸੀਂ ਕਹਿੰਦੇ ਆ ਵੀ ਇਹ ਸਾਰਿਆਂ ਨੂੰ ਸਾਨੂੰ ਇਹਨਾਂ ਨੂੰ ਸੋਚਣਾ ਚਾਹੀਦਾ, ਦੁਬਾਰਾ ਇਲੈਕਸ਼ਨ ਕਰਾਉਣਾ ਚਾਹੀਦਾ, ਸਾਰਿਆਂ ਦੇ ਕਾਗਜ਼ ਲੈਣੇ ਚਾਹੀਦੇ ਆ, ਜਿਹੜਾ ਮਰਜ਼ੀ ਜਿੱਤੇ, ਲੋਕਤੰਤਰ ਦੇ ਹਿਸਾਬ ਨਾਲ ਇਲੈਕਸ਼ਨ ਹੋਣਾ ਚਾਹੀਦਾ। ਇਹ ਨਹੀਂ ਹੈਗਾ ਜਿਹੜੇ ਬੰਦੇ ਅੰਦਰ ਕਾਗਜ਼ ਭਰੇ ਆ ਜਿਹੜੇ ਇਹਨਾਂ ਨੇ, ਉਹਨਾਂ ਨੂੰ ਕੋਈ ਜਾਣਦਾ ਨਹੀਂ ਹੈਗਾ, ਉਹਨਾਂ ਦੇ ਮਗਰ ਕੋਈ ਤਾਇਦ ਕਰਨ ਵਾਲਾ ਹੀ ਨਹੀਂ ਹੈਗਾ। ਇਹ ਇਹੋ ਜਿਹੇ ਬੰਦੇ ਇਹਨਾਂ ਨੇ ਬਣਾਤੇ ਆ, ਸਾਡੇ ਬਾਘੇ ਪੁਰਾਣੇ ਹਲਕੇ ਦਾ ਬਹੁਤ ਮਾੜਾ ਹਾਲ ਹੋ ਜਾਊਗਾ। ਕੋਈ ਵਿਕਾਸ ਤਾਂ ਕੀ ਹੋਣਾ, ਤੋਂ 2-3 ਸਾਲ ਚ ਨਹੀਂ ਹੋਇਆ ਤੇ ਅੱਗੇ ਕੀ ਕਰ ਦੇਣਗੇ ਇਹ? ਇਹਨਾਂ ਨੇ ਬਿਲਕੁਲ ਗੁੰਡਾਗਰਦੀ ਕਰਕੇ ਅੱਜ ਆਪਦੀ ਇਹ ਜਿਹੜੀ ਕਮੇਟੀ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਉਹ MC ਮੰਨਿਆ ਜਾਊਗਾ ਜਿਹੜਾ ਬਿਨਾਂ ਵੋਟਾਂ ਤੋਂ ਬਣੂਗਾ? ਕੀ ਲੱਗਦਾ ਤੁਹਾਨੂੰ ਉਹ ਕੰਮ ਕਰੂਗਾ ਲੋਕਾਂ ਦੇ?
ਅਸੀਂ ਤਾਂ ਉਹਨੂੰ ਮੰਨਦੇ ਨਹੀਂ ਜੀ। ਅਸੀਂ ਤਾਂ ਲੋਕ ਵੋਟਾਂ ਪਾ ਕੇ ਬਣਾਉਣ ਉਹਨੂੰ MC ਮੰਨਦੇ ਆ। ਇਹਨਾਂ ਨੂੰ MC ਕਿਵੇਂ ਮੰਨ ਲੂਗਾ ਕੋਈ, ਜਿਹਨਾਂ ਨੂੰ ਪਤਾ ਹੀ ਨਹੀਂ, ਕੋਈ ਲੋਕ ਹੀ ਨਹੀਂ ਜਾਣਦੇ। ਜਿਹੜੇ ਵਾਰਡ ਚੋਂ ਖੜਾ ਬੰਦਾ, ਉਹਨੂੰ ਇਹ ਨਹੀਂ ਪਤਾ ਮੇਰਾ ਵਾਰਡ ਕਿਹੜਾ ਹੈ, ਖੜਾ ਕਿਤੋਂ ਹੈ, ਵੋਟ ਉਹਦੀ ਕਿੱਥੇ ਹੈ, ਬੰਦਾ ਕਿਸੇ ਵਾਰਡ ਦੇ ਘਰ ਉਹਦਾ। ਇਸ ਕਰਕੇ ਇਹਨਾਂ ਨੇ ਜੋ ਅੱਜ ਕੀਤਾ ਹੈ, ਬਹੁਤ ਮਾੜਾ ਕੀਤਾ ਹੈ। ਇਹਨਾਂ ਨੇ ਬਾਹਲੀ ਮਾੜੀ ਪਿਰਤ ਪਾਈ ਹੈ। ਇਹ ਲੋਕ ਇਹਨਾਂ ਨੂੰ ਆਉਣ ਵਾਲੀ 27 ਚ ਪੂਰਾ ਸਬਕ ਸਿਖਾਉਣਗੇ। ਜਿਹੜੇ ਇੱਥੇ ਵੱਡੀ ਮਾਰਜਨ ਨਾਲ ਜਿੱਤੇ ਸੀ, ਇਹਨਾਂ ਨੂੰ ਕਿਸੇ ਨੇ ਘਰੇ ਨਹੀਂ ਵੜਨ ਦੇਣਾ। ਇਹਨਾਂ ਨੂੰ 10-10 ਹਜ਼ਾਰ ਵੋਟ ਨਹੀਂ ਪੈਣੀ, ਇਹਨਾਂ ਦੇ ਮਗਰ ਤਾਇਦ ਕਰਨ ਵਾਲਾ ਬੰਦਾ ਨਹੀਂ ਮਿਲਣਾ ਜੀ।
ਪਰ ਉਹ ਤਾਂ ਕਹਿੰਦਾ 27 ਚ ਅਸੀਂ ਮਤਲਬ ਬਿਨਾਂ ਮੁਕਾਬਲਾ ਜਿੱਤਾਂਗੇ।
ਉਹ ਐਵੇਂ ਗੱਲਾਂ ਬਾਤਾਂ ਹੈ ਜੀ। ਅੱਜ ਗੱਲਾਂ ਬਾਤਾਂ, ਜੇ ਵਿਕਾਸ ਦਾ ਕੋਈ ਕੰਮ ਹੋਇਆ ਹੋਵੇ, ਕੋਈ ਗੱਲਬਾਤ ਕੀਤੀ ਹੋਵੇ ਤਾਂ ਹੀ ਹੁੰਦਾ ਨਾ। ਕੋਈ ਵਿਕਾਸ ਹੁੰਦਾ ਤਾਂ ਫਿਰ ਇਲੈਕਸ਼ਨ ਨਾ ਕਰਾ ਲੈਂਦੇ। ਕਿਹੜਾ ਵਿਕਾਸ ਹੋਇਆ ਦੱਸੋ ਜੀ? ਕਿੱਥੇ ਪੈਸੇ ਲੱਗੇ ਨੇ 3 ਸਾਲ ਦੇ ਵਿੱਚ? ਕਿਸੇ ਸ਼ਹਿਰ 'ਚ, ਕਿਸੇ ਪਿੰਡ ਦੇ ਵਿੱਚ ਕੋਈ ਡਿਵੈਲਪਮੈਂਟ ਹੋਈ ਹੋਵੇ, ਕਿਸੇ ਸਾਡੀ ਭੈਣ ਨੂੰ ਕੋਈ 1000 ਰੁਪਈਆ ਪਾਇਆ ਹੋਵੇ, ਕਿਸੇ ਬੁਢਾਪਾ ਪੈਨਸ਼ਨ ਵਧਾਈ ਹੋਵੇ, ਕੋਈ ਸਾਡੀ ਸ਼ਗਨ ਸਕੀਮ ਦਿੱਤੀ ਹੋਵੇ, ਤਾਂ ਹੀ ਇਹ ਹੁੰਦਾ ਨਾ ਜੀ। ਕੋਈ ਸੜਕਾਂ ਬਣੀਆਂ, ਕੀ ਦੱਸੋ ਤੇ ਕੀ ਕਰਿਆ ਉਹਨਾਂ ਨੇ, ਕਿਹੜੀ ਡਿਵੈਲਪਮੈਂਟ ਹੈ ਜੀ?
ਉਹ ਕਹਿੰਦੇ ਅਸੀਂ ਸੈਂਟਰ 'ਚ ਨਹੀਂ ਨਾ ਬੈਠੇ।
ਸੈਂਟਰ ਦਾ ਕੀ ਮਤਲਬ? ਪੰਜਾਬ ਸਰਕਾਰ ਹੈ, ਪੰਜਾਬ ਦੇ ਵਿੱਚ ਉਹਦਾ ਆਪਦਾ ਮਾਲੀਆ ਹੈਗਾ ਜਿਹੜਾ ਇਕੱਠਾ ਕਰਦੇ ਆ, ਉਹਦੇ ਨਾਲ ਡਿਵੈਲਪਮੈਂਟ ਹੋਣੀ ਹੈ। ਕਿਹੜੀਆਂ ਨੌਕਰੀਆਂ ਦਿੱਤੀਆਂ ਜਿਹੜੀਆਂ ਨੇ ਝੂਠੇ ਲਾਰੇ ਲਾ ਕੇ ਸਰਕਾਰ ਬਣਾ ਲਈ। ਇਹ ਸਾਡੇ ਲੋਕ ਇਹਨਾਂ ਦੇ ਭੁਲੇਵੇ ਚ ਆ ਗਏ, ਜਿਹਦੇ ਕਰਕੇ ਅੱਜ ਸਾਡਾ ਨੁਕਸਾਨ ਹੋ ਗਿਆ। ਸਾਡਾ ਪੰਜਾਬ ਬਹੁਤ ਪਿੱਛੇ ਹਟ ਗਿਆ। ਨਸ਼ੇ ਬੰਦ ਕਰਨ ਦੀ ਗੱਲ ਕਰੀ, ਕੋਈ ਨਸ਼ਾ ਨਹੀਂ ਬੰਦ ਹੋਇਆ। ਸਾਡੇ ਨੌਜਵਾਨ ਨੌਕਰੀ ਦੀ ਗੱਲ ਕਰੀ, ਕੁਝ ਨਹੀਂ ਦਿੱਤਾ। ਇਸ ਕਰਕੇ ਅੱਜ ਇਹ ਗੁੰਡਾਗਰਦੀ ਕਰਕੇ ਹੀ ਕਬਜ਼ਾ ਕਰਨਾ ਚਾਹੁੰਦੇ ਆ। ਪਹਿਲਾਂ ਪੰਚਾਇਤਾਂ ਤੇ ਕੀਤਾ ਜੀ, ਅੱਜ ਇਹਨਾਂ ਨੇ ਨਗਰ ਕੌਂਸਲ ਤੇ ਕੀਤਾ ਜੀ।
ਸਾਡੇ ਰਾਜ 'ਚ ਕਹਿੰਦੇ ਧਰਨੇ ਹੀ ਲੱਗਿਆ ਕਰਨੇ, ਤੁਸੀਂ ਅਜੇ ਧਰਨਾ ਲਾ ਕੇ ਬੈਠੇ।
ਧਰਨਾ ਲਾਇਆ ਜੀ, ਸਾਡੇ ਕਾਗਜ਼ ਨਹੀਂ ਦਾਖਲ ਇਹਨਾਂ ਨੇ ਹੋਣ ਦਿੱਤੇ, ਨਾ ਬੀਜੇਪੀ ਦੇ, ਨਾ ਅਕਾਲੀ ਦਲ ਦੇ, ਨਾ ਕਾਂਗਰਸ ਦੇ। ਸਾਨੂੰ ਬਾਹਰ ਚ ਖੜਾ ਕੇ ਸਾਡੀਆਂ ਬੀਬੀਆਂ ਤਿੰਨ ਕੁ ਅੰਦਰ ਵਾੜ ਲਈਆਂ ਉਹਨਾਂ ਨੇ, ਉਹਨਾਂ ਨੂੰ 2 ਘੰਟੇ ਉੱਥੋਂ ਬਹਾ ਕੇ ਤੇ ਉਹਨਾਂ ਦੇ ਕਾਗਜ਼ ਨਹੀਂ ਭਰੇ।
ਕੀ ਕਹਿੰਦੇ ਸੀ?
ਹਾਂਜੀ?
ਕੀ ਕਹਿੰਦੇ?
ਕੀ ਕਹਿੰਦੇ ਕਰਾਉਣੇ ਐਵੇਂ ਬੁੜੀਆਂ ਨੂੰ ਉੱਥੇ ਬਾਹਰ ਭਾਈ ਰੱਖਿਆ।
ਜਲੀਲ ਕਰਦੇ ਆ ਜੀ, ਜਲੀਲ ਕਰਦੇ ਆ। ਅੰਦਰ ਗੁੰਡਾ ਗੁੰਡਾ ਅਨਸਰ ਭਰਾਏ ਹੋਏ ਆ ਜੀ, ਪਤਾ ਨਹੀਂ ਕਿਹੜੇ ਹਲਕੇ ਚੋਂ ਲਿਆਏ ਆ। 5-500 ਬੰਦਾ ਬੈਠਾ ਹੈ। ਜੇ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਆ, ਕਿਸੇ ਨੂੰ ਕਹਿੰਦੇ ਆ, ਉਹ ਕਹਿੰਦਾ ਕੋਈ ਨਹੀਂ ਜੀ, ਇਹ ਤਾਂ ਵੈਸੇ ਹੀ ਬੈਠੇ ਆ ਜੀ, ਕੋਈ ਐਵੇਂ ਹੀ ਹੈ ਨਹੀਂ ਜਗ੍ਹਾ ਜੀ, ਅੰਦਰ ਭਰਿਆ ਪਿਆ ਜੀ। ਦੱਸੋ ਕੀ ਇਹ ਸਾਡੀਆਂ ਭੈਣਾਂ, ਅਸੀਂ ਆਪਦੀਆਂ ਭੈਣਾਂ ਦੀ, ਆਪਦੀ ਬੀਬੀਆਂ ਦੀ ਬੇਇੱਜ਼ਤੀ ਕਰਾਉਣੀ ਇਹਨਾਂ ਤੋਂ? ਕਾਹਦੇ ਕੱਲ ਨੂੰ ਇਹਨਾਂ ਨੂੰ ਕਿਵੇਂ ਉਹ ਘਰਾਂ 'ਚ ਵੜਨ ਦੇਣਗੀਆਂ ਜੀ? ਇਹਨਾਂ ਸਾਰੇ ਸਿਸਟਮ ਦੀ, ਜੋ ਵੀ ਸਰਕਾਰੀ ਤੰਤਰ ਹੈ, ਸਾਰਿਆਂ ਦੀ ਇਹ ਮਿਲੀ ਭੁਗਤ ਹੈ। ਕੋਈ ਗੱਲ ਨਹੀਂ, ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਸਰਕਾਰ ਸਾਲ ਹੋਰ ਹੈ, ਸਰਕਾਰ ਆਜੂ, ਇਹ ਸਾਰਿਆਂ ਤੋਂ ਹਿਸਾਬ ਲਵਾਂਗੇ ਆਪਦਾ।
ਹਿਸਾਬ ਬਰਾਬਰ ਕਰਾਂਗੇ।
ਤਾਂ ਸਾਡੇ ਨਾਲ ਨੇ ਜਿਹੜੇ ਮਤਲਬ ਅੰਦਰ ਜਾ ਕੇ ਆਏ ਆ ਕੈਂਡੀਡੇਟ, ਉਹਨਾਂ ਨਾਲ ਗੱਲਬਾਤ ਕਰਦੇ ਆ। ਮੈਡਮ, ਤੁਸੀਂ ਅੰਦਰ ਗਏ ਸੀ, ਕਿਵੇਂ ਦਾ ਮਾਹੌਲ ਸੀ ਅੰਦਰ?
ਮਾਹੌਲ ਮਾੜਾ ਹੀ ਆਈ।
ਕਿਵੇਂ?
ਮਾੜਾ, ਕਿਉਂਕਿ ਗੁੰਡੇ ਅਨਸਰ ਬੈਠੇ ਆ ਅੰਦਰ, ਬਾਹਰ ਕਮਰੇ ਭਰੇ ਪਏ ਆ ਤੇ ਸਾਨੂੰ ਤਾਂ ਉਹਨਾਂ ਨੇ ਗਾਂਹ ਅੰਦਰ ਲੰਘਣ ਹੀ ਨਹੀਂ ਦਿੰਦੇ ਗੇ। ਕਹਿੰਦੇ ਪਹਿਲਾਂ ਤੁਸੀਂ ਸਾਨੂੰ ਫੜਾ ਦਿਓ। ਪ੍ਰਸ਼ਾਸਨ ਨੂੰ ਤਾਂ ਪਤਾ ਹੀ ਨਹੀਂ ਲੱਗਦਾਗਾ, ਪ੍ਰਸ਼ਾਸਨ ਉੱਥੇ ਬੈਠਾ ਵਾ ਸਾਰਾ।
ਪਰ ਪ੍ਰਸ਼ਾਸਨ ਤਾਂ ਪੂਰਾ ਮੁਸਤੈਦ ਹੋਇਆ ਵਾ, ਉਹ ਕਹਿੰਦੇ ਸਾਡੀ ਨਿਗਾਹ ਹੈਗੀ ਹੈ।
ਪ੍ਰਸ਼ਾਸਨ ਦੀ ਉਹਨਾਂ ਦੀ ਹੈਗੀ ਨਿਗਾਹ ਤਾਂ, ਤੇ ਜਿਹੜੇ ਅੰਦਰ ਗੁੰਡੇ ਬੈਠੇ ਉਹਨਾਂ ਤੇ ਨਿਗਾਹ ਹੈ ਨੀ ਗੀ ਨਾ।
ਅੰਦਰ ਗੁੰਡੇ ਬੈਠੇ ਆ?
ਅੰਦਰ ਬੁੜੀਆਂ ਵੀ ਬੈਠੀਆਂ ਵਾ ਗੁੰਡਿਆਂ ਤੇ ਬੰਦੇ ਵੀ ਬੈਠੇ ਆ।
ਕਿੰਨੇ ਕੁ ਟਾਈਮ ਤੁਸੀਂ ਅੰਦਰ ਰਹੇ?
ਮੈਂ 2 ਘੰਟੇ ਪਹਿਲਾਂ ਤੜਕੇ ਲਾ ਕੇ ਆਈ ਹਾਂ। ਹੁਣ ਅਸੀਂ ਸਾਡੀਆਂ ਬੀਬੀਆਂ ਅੰਦਰ ਗਈਆਂ ਸੀਗੀਆਂ, ਉਹ ਜਿਹੜੇ ਗੁੰਡੇ ਆ ਉਹ ਕਹਿੰਦੇ ਸਾਨੂੰ ਫਾਈਲਾਂ ਫੜਾਓ, ਅਸੀਂ ਭਰਾਂਗੇ। ਗੁੰਡੇ ਕੌਣ ਹੁੰਦਾ ਸਾਡੀਆਂ ਫਾਈਲਾਂ ਫੜਨ ਵਾਲੇ? ਪ੍ਰਸ਼ਾਸਨ ਫੜੇ ਜਿਹੜਾ ਫਾਈਲ ਫੜਨ ਵਾਲਾ ਸਾਡਾ, ਗੁੰਡਿਆਂ ਤੋਂ ਕੀ ਮਤਲਬ ਵਾਲਾ ਸਾਡਾ?
ਅਧਿਕਾਰੀ ਹੈ ਨਹੀਂ ਸੀ ਉੱਥੇ?
ਅਧਿਕਾਰੀ ਸੀਗੇ, ਅਧਿਕਾਰੀ ਪਾਸੇ ਹੋ ਗਏ ਬੁੜੀਆਂ ਨੂੰ ਅੰਦਰ ਵੜ ਕੇ।
ਬੋਲਿਆ ਨਹੀਂ ਤੁਸੀਂ ਅਧਿਕਾਰੀਆਂ ਨੂੰ, ਕਿਹਾ ਨਹੀਂਗਾ ਵੀ ਇਹ ਕਿਉਂ ਬਿਠਾਏ ਹੋ?
ਅਧਿਕਾਰੀਆਂ ਨੇ ਉਹ ਲੇਡੀਜ਼ ਬਾਹਰ ਨਿਕਲ ਆਈਆਂ, ਫਿਰ ਉਹ ਕਹਿੰਦੀਆਂ ਵੀ ਸਾਡੇ ਉੱਥੇ ਇੱਜ਼ਤਾਂ ਨੂੰ ਹੱਥ ਪਾਉਂਦੇ ਨੇ ਉਹ। ਕੋਈ ਫਾਇਦਾ ਨਹੀਂ ਨਾ, ਇਹ ਇਲੈਕਸ਼ਨ ਰੱਦ ਕੀਤਾ ਜਾਣ, ਮੇਰੀ ਤਾਂ ਇਹੀ ਬੇਨਤੀ ਆ।
ਮੈਡਮ, ਕੀ ਕਹਿਣਾ ਚਾਹੋਗੇ?
ਸਭ ਤੋਂ ਮਾੜੀ ਗੱਲ ਜਿਹੜੀ ਅੱਜ ਮੈਂ ਦੇਖੀ, ਪਹਿਲਾਂ ਦੋਨਾਂ ਪਾਰਟੀਆਂ ਦੇ ਵਿੱਚ ਦੇਖਣ ਨੂੰ ਮਿਲੀ, ਨਹੀਂ ਮਿਲੀ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਉਹ ਅਕਾਲੀ ਦਲ ਸੀ। ਬਹੁਤ ਛੋਟੀ ਛੋਟੀ ਉਮਰ ਦੇ ਮੁੰਡੇ ਜਿਹੜੇ ਮੈਂ ਇੱਥੇ ਦੇਖੇ, ਮੈਂ ਤਾਂ ਉਹਨਾਂ ਨੂੰ ਬੱਚੇ ਹੀ ਕਹੂੰਗੀ, 14 14, 15 15, 16 16 ਸਾਲ ਦੇ, ਜਿਨ੍ਹਾਂ ਦੀ ਉਮਰ ਹਜੇ ਸਕੂਲ ਜਾਣ ਦੀ ਹੈ, ਕਾਲਜ ਜਾਣ ਦੀ, ਉਹਨਾਂ ਦੀ ਪੜ੍ਹਨ ਲਿਖਣ ਦੀ ਉਮਰ ਹੈ। ਉਹ ਗੁੰਡਾ ਟਾਈਪ ਬੰਦੇ, ਉਹਨਾਂ ਨੂੰ ਇੰਨੇ ਖਤਰਨਾਕ ਹਥਿਆਰ, ਡਾਂਗਾਂ ਟਕੂਆ ਤੇ ਹੋਰ ਹੀ ਬਹੁਤ ਮਾਰੂ ਹਥਿਆਰ ਉਹਨਾਂ ਦੇ ਕੋਲੇ। ਜਿਹੜਾ 200-250 ਮੁੰਡਾ ਉੱਥੇ ਖੜਾ ਹੋਇਆ, ਮੂੰਹ ਉਹਨਾਂ ਦੇ ਬੰਨੇ ਹੋਏ ਆ। ਪਹਿਲਾਂ ਸਵੇਰ ਦੇ ਉਹ ਮੁੰਡੇ ਅੰਦਰ ਸੀ, ਹੁਣ ਮੁੰਡੇ ਬਾਹਰ ਕੱਢੇ, ਸ਼ਰੇਆਮ ਲਲਕਾਰੇ ਮਾਰ ਰਹੇ ਆ, ਲਲਕਾਰੇ ਮਾਰ ਰਹੇ ਆ। ਮੈਂ ਇਹ ਕਹਿਣਾ ਚਾਹੂੰਗੀ, ਬਾਅਦ ਦੇ ਵਿੱਚ ਪੇਰੈਂਟਸ ਕਹਿ ਦਿੰਦੇ, ਬੱਚਿਆਂ ਦੇ ਮਾਪੇ ਕਹਿੰਦੇ ਸਾਡੇ ਲੀਡਰਾਂ ਨੇ ਮੁੰਡੇ ਗੈਂਗਸਟਰ ਬਣਾਤੇ। ਕੀ ਅੱਜ ਘਰਦਿਆਂ ਨੂੰ ਨਹੀਂ ਦਿਸਦਾ ਕਿ ਸਾਡੇ ਜਵਾਕ ਕੀ ਕਰ ਰਹੇ ਤੇ ਕਿੱਥੇ ਜਾ ਰਹੇ ਹੈ? ਮੈਂ ਚਾਹੁੰਦੀ ਹਾਂ ਲੀਡਰਾਂ ਦੇ ਨਾਲ ਨਾਲ ਘਰਦਿਆਂ ਦੀ ਬਹੁਤ ਵੱਡੀ ਗਲਤੀ ਹੈ ਜਿਹੜੀ ਜਵਾਕਾਂ ਨੂੰ ਛੁੱਟ ਇੰਨੀ ਦਿੱਤੀ ਹੋਈ ਹੈ। ਆਮ ਆਦਮੀ ਪਾਰਟੀ ਸ਼ਰੇਆਮ ਬੱਚਿਆਂ ਨੂੰ ਯੂਜ਼ ਕਰ ਰਹੀ ਹੈ। ਮੈਂ ਤਾਂ ਕਹੂੰਗੀ ਗੈਂਗਸਟਰ ਬਣਾਉਣ ਵੱਲ ਵਧਾ ਰਹੀ ਉਹਨਾਂ ਨੂੰ। ਅੱਜ ਜੇ ਕਿਸੇ ਬੱਚੇ ਦਾ ਨੁਕਸਾਨ ਹੁੰਦਾ, ਸਿੱਧੀ ਸਿੱਧੀ ਆਮ ਆਦਮੀ ਪਾਰਟੀ ਹੋਊਗੀ। ਪਹਿਲਾਂ ਕਦੇ ਵੀ ਕਿਸੇ ਵੀ ਪਾਰਟੀ ਵਿੱਚ ਅਜਿਹਾ ਦੇਖਣ ਨੂੰ ਨਹੀਂ ਮਿਲਿਆ ਜਿੰਨੀ ਗੁੰਡਾਗਰਦੀ ਅੱਜ ਬਾਘੇ ਪੁਰਾਣੇ ਵਿੱਚ ਦੇਖਣ ਨੂੰ ਮਿਲੀ ਹੈ। ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ, ਮੈਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਸ਼ਰੇਆਮ ਕਿਹਾ, ਤੁਸੀਂ ਵੀਡੀਓ ਕਿਉਂ ਬਣਾ ਰਹੇ ਹੋ? ਮੈਂ ਕਿਹਾ ਮੇਰੀ ਮਰਜ਼ੀ, ਮੈਂ ਬਣਾਉਂਗੀ, ਮੈਨੂੰ ਤੁਸੀਂ ਕਿਵੇਂ ਰੋਕ ਸਕਦੇ ਆ? ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ। ਜੇ ਕਿਸੇ ਵੀ ਬੱਚੇ ਦਾ ਨੁਕਸਾਨ ਹੁੰਦਾ, ਕਿਸੇ ਵੀ ਪਾਰਟੀ ਦੇ ਤਾਂ ਹੁੰਦਾ, ਸ਼ਰੇਆਮ ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ।
ਅੱਗੇ ਮਤਲਬ ਇਦਾਂ ਕੀ ਲੱਗਦਾ ਤੁਹਾਨੂੰ ਕਿ ਜਿਹਨੀਆਂ ਚੋਣਾਂ ਨਹੀਂ ਹੋਣ ਦਿੱਤੀਆਂ ਜਾ ਰਹੀਆਂ? ਇੱਕ ਪਾਸੇ ਤਾਂ ਦਾਅਵਾ ਕੀਤਾ ਜਾਂਦਾ ਸਰਕਾਰ ਵੱਲੋਂ ਅਸੀਂ ਕੰਮ ਕੀਤੇ ਆ, ਦੂਸਰੇ ਪਾਸੇ ਇਦਾਂ ਦਾ ਮਾਹੌਲ ਕਿ ਮਤਲਬ ਫਾਈਲਾਂ ਨਾ ਜਮ੍ਹਾਂ ਕਰਾਉਣੀਆਂ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਸਾਰੇ?
ਦੇਖੋ, ਜੇ ਕੰਮ ਕੀਤੇ ਹੋਣ ਤੇ ਆਪਾਂ ਨੂੰ ਫਾਈਲਾਂ ਪਾੜਨ ਦੀ ਜ਼ਰੂਰਤ ਹੀ ਹੈ ਨਹੀਂਗੀ। ਆਪਾਂ ਸ਼ਰੇਆਮ ਕਹੀਏ, ਲੋਕਤੰਤਰ ਵਿੱਚ ਕੋਈ ਵੀ ਪਾਰਟੀ ਇਲੈਕਸ਼ਨ ਲੜ ਸਕਦੀ ਹੈ, ਸਾਰਿਆਂ ਨੂੰ ਇਲੈਕਸ਼ਨ ਲੜਨ ਦਾ ਅਧਿਕਾਰ ਹੈ। ਫਿਰ ਐਂ ਕਰਨ, ਸਾਰਿਆਂ ਦੀਆਂ ਫਾਈਲਾਂ ਜਮ੍ਹਾਂ ਕਰਵਾ ਲੈਂਦੇ। ਇਹ ਤਾਂ ਲੋਕ ਫਤਵਾ ਸੀ, ਲੋਕਾਂ ਨੇ ਫਤਵਾ ਦੇਣਾ ਕਿਹਨੂੰ ਜਿਤਾਉਣਾ ਤੇ ਕਿਹਨੂੰ ਹਰਾਉਣਾ।
ਮਤਲਬ ਜੀ, ਕੀ ਕਹਿਣਾ ਚਾਹੋਗੇ ਕਿ ਅੱਜ ਜਿਹੜੀਆਂ ਵੋਟਾਂ ਨਹੀਂ ਪੈਣ ਦਿੱਤੀਆਂ ਜਾ ਰਹੀਆਂ, ਮਤਲਬ ਫਾਈਲਾਂ ਨਹੀਂ ਫੜੀਆਂ ਜਾ ਰਹੀਆਂ ਹੈਗੀਆਂ, ਤੁਹਾਨੂੰ ਮੋੜਿਆ ਗਿਆ ਹੈਗਾ, ਕਿਵੇਂ ਦੇਖਦੇ ਹੋ?
ਅੱਜ ਨਹੀਂ ਮੋੜਿਆ ਗਿਆ, ਅੱਜ 3 ਦਿਨ ਹੋ ਗਏ। ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਕੈਂਡੀਡੇਟ ਦੀਆਂ ਨੋਮੀਨੇਸ਼ਨ ਫਾਈਲਾਂ ਲੈ ਕੇ ਪਰਸੋਂ ਸਾਰਾ ਦਿਨ ਬਲਾਕ ਦੇ ਵਿੱਚ ਸਾਡੇ ਬੰਦੇ ਰਹੇ। ਆਰਓ ਭੱਜ ਗਿਆ। ਕੱਲ ਫੇਰ ਪਰਸੋਂ ਸਾਨੂੰ ਆਰਓ ਕਹਿੰਦਾ ਕੱਲ ਨੂੰ 11 ਵਜੇ ਆ ਜਾਓ, ਮੈਂ ਫਾਈਲਾਂ ਲਊਂਗਾ ਤੁਹਾਡੀਆਂ। 11 ਵਜੇ ਫੇਰ ਅਸੀਂ ਆ ਗਏ, ਲੌਕ ਲਾ ਦਿੱਤਾ ਗਿਆ। ਸਾਰਾ ਦਿਨ ਬਾਹਰ ਅੱਗੇ ਬੈਠੇ ਰਹੇ ਕੈਂਡੀਡੇਟ ਫਾਈਲਾਂ ਲੈ ਕੇ। ਕੱਲ ਫਿਰ ਏਡੀਸੀ ਆਇਆ, ਏਡੀਸੀ ਨੇ ਫਿਰ ਵਿਸ਼ਵਾਸ ਦਵਾਇਆ ਕੱਲ ਨੂੰ 11 ਵਜੇ ਤੁਹਾਡੀਆਂ ਫਾਈਲਾਂ ਲਈਆਂ ਜਾਣਗੀਆਂ ਹਰ ਹਾਲਤ ਵਿੱਚ। ਉਦੋਂ ਫਿਰ ਅੱਜ 11 ਵਜੇ ਏਡੀਸੀ ਕਹਿੰਦਾ ਮੈਂ ਤਾਂ ਚੰਡੀਗੜ੍ਹ ਚਲਿਆ ਗਿਆ, ਹੋਰ ਅਫਸਰਾਂ ਦੀ ਡਿਊਟੀ ਲਾਈ ਹੈ। ਫਿਰ ਅਸੀਂ ਬਾਹਰ ਅੱਗੇ ਬੈਠੇ ਰਹੇ, ਪੁਲਿਸ ਨੇ ਲੋਕ ਲਾਈ ਰੱਖਿਆ। 250-300 ਗੁੰਡਾ ਜਿਹੜਾ ਆਮ ਆਦਮੀ ਪਾਰਟੀ ਦਾ ਅੰਦਰ ਵਾੜਿਆ ਹੋਇਆ ਸੀ। ਮੁੜ ਕੇ ਫਿਰ ਡੀਸੀ ਨੇ ਤੇ ਐਸਡੀਐਮ ਸਾਹਿਬ ਨੇ ਮੇਰੇ ਨਾਲ ਟੈਲੀਫੋਨ ਤੇ ਗੱਲ ਕਰਕੇ ਕਿਹਾ ਕਿ ਤੁਹਾਡੀ ਨੋਮੀਨੇਸ਼ਨ ਡੀਐਸਪੀ, ਐਸਪੀ, ਐਸਡੀਐਮ ਆ ਕੇ ਕਰਵਾਉਂਦੇ ਆ। ਇੱਥੇ ਆਏ, ਸਾਨੂੰ ਲੈ ਕੇ ਗਏ, ਅੰਦਰ ਵੜ ਕੇ ਫੇਰ ਲੌਕ ਕਰ ਲਿਆ। ਦੋ ਲੇਡੀ ਨੂੰ ਅੰਦਰ ਲੈ ਗਏ। ਅੰਦਰ ਆਰਓ ਕਹਿੰਦਾ ਮੈਂ ਫਾਈਲਾਂ ਫੜਨੀਆਂ ਨਹੀਂ, ਉਹ ਵੀ ਵਿਚਾਰੀਆਂ ਵਾਪਸ ਆ ਗਈਆਂ। 15 ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ, 15 ਕੈਂਡੀਡੇਟ ਕਾਂਗਰਸ ਦੇ, ਬਾਹਰ ਖੜ ਕੇ। ਮੈਂ ਸਮਝਦਾ ਕਿ ਲੋਕਤੰਤਰ ਦਾ ਘਾਣ ਆ, ਲੋਕਾਂ ਦਾ ਹੱਕ ਜਿਹੜਾ ਵੋਟ ਪਾਉਣ ਦਾ ਖੋਹਿਆ ਗਿਆ। ਅਸੀਂ ਉਹਦੇ 'ਚ ਮਾਨਯੋਗ ਹਾਈ ਕੋਰਟ ਨੂੰ ਬੇਨਤੀ ਕੀਤੀ ਹੈ, ਹਾਈ ਕੋਰਟ 'ਚ ਅਸੀਂ ਗਏ ਆ। ਪ੍ਰਮਾਤਮਾ ਕਿਰਪਾ ਕਰੂ, ਹਾਈ ਕੋਰਟ 'ਚੋਂ ਕੁਛ ਨਾ ਕੁਛ ਸਾਨੂੰ ਰਾਹਤ ਮਿਲਣ ਦੀ ਬਹੁਤ ਆਸ ਹੈ ਕਿ ਜੁਡੀਸ਼ਰੀ ਜਿਹੜੀ ਉਹ ਕਿਸੇ ਦੇ ਦਬਾਅ ਥੱਲੇ ਨਹੀਂ ਆਉਂਦੀ। ਤੇ ਪਰ ਇੱਥੇ ਜਿਹੜਾ ਗੰਦ ਪਾਇਆ ਗਿਆ ਡੀਸੀ ਸਾਹਿਬ ਵੱਲੋਂ, ਐਸਡੀਐਮ ਵੱਲੋਂ, ਆਰਓ ਵੱਲੋਂ, ਡੀਐਸਪੀ ਹਲਕਾ ਬਾਘਾ ਪੁਰਾਣਾ ਵੱਲੋਂ, ਮੈਂ ਸਮਝਦਾ ਕਦੇ ਇਹੋ ਜਿਹਾ ਕਤਲੋ ਜਿਹੜਾ ਲੋਕਤੰਤਰ ਦਾ ਕਤਲ ਹੈ, ਉਹ ਅੱਜ ਖਾਸ ਕਰਕੇ ਹੋਇਆ। ਜਿਹੜੀ ਕਹਿੰਦੀ ਆਮ ਆਦਮੀ ਦੀ ਸਰਕਾਰ ਆ, ਆਮ ਆਦਮੀ ਦੀ ਸਰਕਾਰ ਨਹੀਂ ਇਹ। ਇਹ ਮੈਂ ਸਮਝਦਾ ਕਿ ਇਹੋ ਜਿਹੇ ਲੋਕਾਂ ਦੀ ਸਰਕਾਰ ਆ ਜਿਹੜੇ ਘਿਨਾਉਣੀਆਂ ਹਰਕਤਾਂ ਕਰਨ ਵਾਲੇ ਨੇ, ਜਿਨ੍ਹਾਂ ਨੇ ਅੱਗੇ ਕੋਟਲਾ ਮੇਹਰ ਸਿੰਘ ਵਾਲੇ ਐਮਐਲਏ ਦੀ ਮਿਲੀ ਭੁਗਤ ਦੇ ਨਾਲ ਉੱਥੇ ਕਤਲ ਹੋਇਆ। ਪਿਸਟਲ ਵੀ 2 ਨੰਬਰ ਵਾਰਡ ਤੋਂ ਜਿਹੜਾ ਇਹਨਾਂ ਨੇ ਕੈਂਡੀਡੇਟ ਬਣਾਇਆ ਅਨਪੋਜ, ਉਹਦਾ ਪਿਸਟਲ ਚੱਲਿਆ। ਬੜਾ ਲੁਕੋ ਰੱਖਿਆ ਇਹਨਾਂ ਨੇ। ਬੜੀਆਂ ਜਿੰਨੀਆਂ ਘਿਨਾਉਣੀਆਂ ਹਰਕਤਾਂ ਇੱਥੋਂ ਦੇ ਐਮਐਲਏ ਦੀਆਂ, ਅੰਮ੍ਰਿਤਪਾਲ ਸੁਖਾਨੰਦ ਦੀਆਂ, ਮੈਂ ਨਾ ਕਿਤੇ ਵੀ ਨਹੀਂ ਹੋ ਸਕਦੀਆਂ। ਪੂਰਾ ਲੋਕਤੰਤਰ ਦਾ ਘਾਣ ਕੀਤਾ। ਪਰਸੋਂ ਤੋਂ ਲੈ ਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਸੰਘਰਸ਼ ਸਾਡਾ ਜਾਰੀ ਹੈ।
ਕੀ ਲੱਗਦਾ ਸੰਘਰਸ਼ ਦੀ ਪ੍ਰਾਪਤੀ ਹੋਊਗੀ?
ਸਾਨੂੰ ਪੂਰੀ ਆਸ ਆ ਮਾਨਯੋਗ ਹਾਈ ਕੋਰਟ ਤੇ ਕਿ ਸੰਘਰਸ਼ ਦੀ ਪ੍ਰਾਪਤੀ ਜ਼ਰੂਰ ਹੋਊ।
ਕਿਉਂ ਮਾਹੌਲ ਬਣਾਇਆ ਜਾ ਰਿਹਾ? ਕੀ ਆਮ ਆਦਮੀ ਪਾਰਟੀ ਨੂੰ ਕੀ ਡਰ ਹੈ? ਇੱਕ ਪਾਸੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਕੰਮ ਕੀਤੇ ਆ, ਦਾਅਵੇ ਕੀਤੇ ਨੇ ਵੱਡੇ ਵੱਡੇ, ਇਨਕਲਾਬ ਦਾ, ਬਦਲਾਅ ਦਾ ਲੋਕਾਂ ਨੂੰ ਮਤਲਬ ਕਿਹਾ। ਇੱਕ ਪਾਸੇ ਕਿ ਵੋਟਾਂ ਨਹੀਂ ਪੈਣ ਦਿੱਤੀਆਂ ਜਾ ਰਹੀਆਂ, ਇਲੈਕਸ਼ਨਾਂ ਦੀਆਂ ਜਿਹੜੀਆਂ ਹੈਗੀਆਂ ਫਾਈਲਾਂ ਉਹ ਫੜੀਆਂ ਨਹੀਂ ਜਾ ਰਹੀਆਂ। ਉਹ ਸਾਰੇ ਸਿਨੈਰੀਓ ਨੂੰ ਕਿਵੇਂ ਦੇਖਦੇ ਹੋ?
ਤੁਸੀਂ ਇਹ ਦੇਖੋ, ਜੇ ਕੰਮ ਕੀਤੇ ਹੋਣ ਤੇ ਡਰ ਕੀ ਆ?
ਡਰ ਕੀ ਹੈ?
ਇੱਥੇ 6700 ਵੋਟ ਪਈ ਸੀ ਸ਼ਹਿਰ ਚੋਂ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ। ਅੱਜ 3 ਸਾਲ ਹੋ ਗਏ, 3 ਸਾਲਾਂ 'ਚ ਉਹਨੇ ਕੰਮ ਕੀਤੇ ਆ ਤਾਂ ਹੁਣ ਤਾਂ 10,000 ਪੈਣੀ ਚਾਹੀਦੀ ਆ। ਕੀ ਡਰ ਆ ਉਹਨੂੰ? 15 ਉਹਨੇ ਆਪਦੇ ਕੈਂਡੀਡੇਟ ਜਿਤਾਉਣੇ, ਜੇ ਕੰਮ ਕੀਤੇ ਉਹ ਜਿੱਤ ਜਾਣਗੇ। ਪਰ ਇਹਨਾਂ ਨੇ ਕੀਤਾ ਕੁਛ ਨਹੀਂ, ਝੂਠ ਬੋਲੇ, ਗੱਪ ਮਾਰੇ ਆ। ਲੋਕ ਅੱਜ ਇਹਨਾਂ ਦੇ ਨਾਲ ਨਹੀਂ। ਪਰ ਆਹ ਜਿਹੜਾ ਕੁੱਤਪਣਾ ਇਹਨਾਂ ਨੇ ਕੀਤਾ, ਮਾੜਾ ਕੰਮ ਕੀਤਾ, ਲੋਕਾਂ ਦਾ ਹੱਕ ਖੋਹਿਆ ਤੇ ਲੋਕਾਂ ਨੇ ਵਾਰਡਾਂ ਤੇ ਪਿੰਡਾਂ 'ਚ ਨਹੀਂ ਐਮਐਲਏ ਨੂੰ ਵੜਨ ਦੇਣਾ। ਇਹ ਤਾਂ ਕਹਿੰਦੇ ਹੁੰਦੇ ਨਾ ਡਲੇ ਮਾਰੋ, ਤੇ ਲੋਕ ਇਹ ਤਾਂ ਕਹਿ ਕੇ ਮਨਾਉਂਦੇ ਸੀ, ਪਰ ਲੋਕ ਆਪਦੀ ਆਪ ਇਹਨਾਂ ਨੂੰ ਸਬਕ ਸਿਖਾਉਣਗੇ ਜਿਹੜਾ ਲੋਕਾਂ ਦਾ ਲੋਕਤੰਤਰ ਦਾ ਘਾਣ ਕੀਤਾ।
ਅੱਗੇ ਅੱਜ ਲਾਸਟ ਦਿਨ ਸੀਗਾ, 3 ਵੱਜ ਗਏ ਆ, ਫਾਈਲਾਂ ਜਿਹੜੀਆਂ ਜਮ੍ਹਾਂ ਹੋਣ ਦੀ ਟਾਈਮ ਸੀਗਾ। ਕਿਵੇਂ ਦੇਖਦੇ ਹੋ ਅੱਜ ਹੁਣ ਤੁਸੀਂ ਬੈਠੇ ਹੋ, ਮਤਲਬ ਅੱਗੇ ਕੀ ਰਣਨੀਤੀ ਆ ਸਾਰੀ, ਕਦੋਂ ਤੱਕ ਜਾਰੀ ਰਹੂਗਾ ਸੰਘਰਸ਼?
ਬੜਾ ਅੱਜ ਅਸੀਂ ਮੀਟਿੰਗ ਕਰਾਂਗੇ, ਇਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਫੈਸਲਾ ਹੋਊਗਾ ਕੀ ਕਰਨਾ।